ਹਾਂਜੀ ਦੋਸਤੋ, ਅੱਜ ਆਪਾਂ ਦੂਜਾ ਵਲੌਗ ਬਣਾ ਰਹੇ ਹਾਂ ਤੇ ਅੱਜ ਵਲੌਗ ਬਣਾਉਣ ਦਾ ਕਾਰਨ ਇਹੀ ਆ ਕਿ ਅੱਜ ਆਪਣੇ ਮੀਂਹ ਆ ਚੁੱਕਾ। ਏਜੰਸੀ ਦੇ ਨਾਲ ਕਾਰ ਰਿਪੇਅਰਾਂ ਦੀ ਕਾਰ ਆ ਜਿਹੜੀ
ਆ ਲੈ ਆਏ ਸਾਨੂੰ ਮੇਰੇ ਪਤਾ ਹੈ।
ਮੀਂਹ ਦੇ ਨਾਲ ਆ ਦੇਖ ਲਓ, ਗੱਡੀਆਂ ਦਾ ਵੀ ਬੁਰਾ ਹਾਲ ਹੋ ਗਿਆ ਬਈ। ਤੇ ਸਾਡੇ ਮਕੈਨਿਕ ਮੀਂਹ ਦੇ ਵਿੱਚ ਏਸੀ ਚੋਂ ਉੱਠ ਕੇ ਬਾਹਰ ਆ ਕੇ ਬੈਠ ਗਏ ਆ। ਇੱਕ ਆਹ ਗੱਡੀ ਇਹ ਇੱਕ ਵੀਰ ਭਰਾ ਕੋਈ ਕਿਸ਼ਤਾਂ ਨਹੀਂ ਭਰਦਾ ਸੀਗਾ, ਉੱਥੋਂ ਰੈਪੋ ਕਰਕੇ ਲੈ ਕੇ ਆਂਦੀ ਗੱਡੀ। ਗੱਡੀ ਦੇ ਹਾਲਾਤ ਦੇਖੋ, ਚਾਰ ਮਹੀਨਿਆਂ ਵਿੱਚ ਗੱਡੀ ਦੇ ਹਾਲਾਤ ਹੀ ਬਦਲਤੇ ਬੰਦੇ ਨੇ, ਪੂਰਾ ਜਲੂਸ ਕੱਢਤਾ ਗੱਡੀ ਦਾ।